Pro Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਇਸ ਵੇਲੇ ਦੀ ਵੱਡੀ ਖਬਰ ਸਿਆਸਤ ਦੇ ਨਾਲ ਜੁੜੀ ਹੋਈ ਹੈ। ਸਿਕੰਦਰ ਸਿੰਘ ਮਲੂਕਾ ਅਕਾਲੀ ਦਲ ਦੇ ਵੱਡੇ ਲੀਡਰ ਨੇ ਔਰ ਉਹਨਾਂ ਦੇ ਨੂੰਹ ਜੋ ਕਿ BJP ਦੇ ਵਿੱਚ ਸ਼ਾਮਲ ਹੋ ਸਕਦੇ, ਇਸ ਤਰ੍ਹਾਂ ਦੀ ਚਰਚਾ ਔਰ ਇਸ ਖਬਰ ਦੇ ਉੱਪਰ ਪੂਰਾ ਅਪਡੇਟ ਤੁਹਾਨੂੰ ਦਿੰਦੇ ਹਾਂ। ਸਿਕੰਦਰ ਸਿੰਘ ਮਲੂਕਾ ਦੀ ਨੂੰਹ ਨੇ ਅਸਤੀਫਾ ਦਿੱਤਾ, ਉਸ ਦੇ ਨਾਲ ਜੁੜੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ। IAS ਨੇ ਪਰਮਪਾਲ ਕੌਰ ਸਿੱਧੂ ਔਰ ਬਠਿੰਡਾ ਤੋਂ BJP ਦੀ ਟਿਕਟ ਤੇ ਚੋਣ ਲੜਨ ਦੀ ਚਰਚਾ ਚੱਲ ਰਹੀ ਸੀ। ਅਜੇ ਤੱਕ ਪਰਮਪਾਲ ਕੌਰ ਸਿੱਧੂ ਉਹਨਾਂ ਨੇ ਅਸਤੀਫਾ ਦਿੱਤਾ, ਉਹਦੇ ਤੇ ਸੀਐਮ ਨੇ ਕੋਈ ਫੈਸਲਾ ਨਹੀਂ ਲਿਆ। ਅਸਤੀਫਾ ਸਵੀਕਾਰ ਹੋਣ ਮਗਰੋਂ ਹੀ ਕਿਸੇ ਪਾਰਟੀ ਸ਼ਾਮਲ ਹੋ ਸਕਦੇ ਨੇ ਪਰਮਪਾਲ ਕੌਰ ਸਿੱਧੂ, ਪਰ ਸੋਰਸੇਜ ਇਹ ਦੱਸ ਰਹੇ ਨੇ ਕਿ ਪਰਮਪਾਲ ਕੌਰ ਸਿੱਧੂ ਹੁਣਾਂ ਨੇ ਮਨ ਬਣਾ ਲਿਆ ਹੈ ਇਲੈਕਸ਼ਨ ਲੜਨ ਦਾ, ਬਠਿੰਡਾ ਤੋਂ BJP ਵੱਲੋਂ ਚੋਣ ਲੜ ਸਕਦੇ ਜੇ ਅਸਤੀਫਾ ਉਹਨਾਂ ਦਾ ਪ੍ਰਵਾਨ ਹੋ ਜਾਂਦਾ ਤਾਂ। ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ। ਤਾਂ ਸਿਕੰਦਰ ਸਿੰਘ ਮਲੂਕਾ ਅਕਾਲੀ ਦਲ ਦੇ ਵੱਡੇ ਲੀਡਰ ਨੇ, ਉਹਨਾਂ ਦੀ ਨੂੰਹ ਨੇ ਅਸਤੀਫਾ ਦਿੱਤਾ ਜਿਹਦੇ ਤੇ ਪੇਚ ਫਸਿਆ ਹੋਇਆ ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਅਜੇ ਤੱਕ ਕੋਈ ਫੈਸਲਾ ਨਹੀਂ ਲਿਆ, ਕਿਉਂਕਿ ਸੀਐਮ ਨੇ ਫੈਸਲਾ ਲੈਣਾ ਔਰ ਉਸ ਤੋਂ ਬਾਅਦ ਹੀ ਕੇਂਦਰ ਸਰਕਾਰ ਦੇ ਪਰਸੋਨਲ ਤੇ ਸਿਖਲਾਈ ਵਿਭਾਗ ਕੋਲ ਇਹਨਾਂ ਦਾ ਅਸਤੀਫਾ ਜਾਣਾ ਔਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਅੱਗੇ ਸਵੀਕਾਰ ਕਰਨਾ ਕੀ ਕਰਨਾ ਉਹ ਉਹਨਾਂ ਨੇ ਉਹਨਾਂ ਤੇ ਡਿਸੀਜਨ ਹੋਏਗਾ, ਕਿਉਂਕਿ ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਦੀ IAS ਨੇ ਨੂੰਹ ਜਿਹੜੇ ਇਹਨਾਂ ਦੇ ਔਰ ਪਰਮਪਾਲ ਕੌਰ ਸਿੱਧੂ ਔਰ ਇਹਨਾਂ ਨੇ ਸਵੈਇੱਛਾ ਸੇਵਾ ਮੁਕਤੀ ਜਿਹੜੀ ਹੈ ਲੈ ਰਹੇ ਸੀਗੇ ਔਰ ਪੇਚ ਫਸਿਆ ਇਸ ਨੂੰ ਲੈ ਕੇ, ਕਿਉਂਕਿ ਪੰਜਾਬ ਸਰਕਾਰ ਨੇ ਅਜੇ ਤੱਕ ਇਸ ਨੂੰ ਸਵੀਕਾਰ ਨਹੀਂ ਕੀਤਾ, ਐਕਸੈਪਟ ਨਹੀਂ ਕੀਤਾ ਗਿਆ ਉਹਨਾਂ ਦਾ ਅਸਤੀਫਾ ਔਰ ਕੁਝ ਦਿਨ ਪਹਿਲਾਂ ਹੀ ਨਿੱਜੀ ਕਾਰਨਾਂ ਦਾ ਹਵਾਲਾ ਦੇ ਕੇ ਅਸਤੀਫਾ ਦਿੱਤਾ ਗਿਆ ਸੀ ਪਰਮਪਾਲ ਕੌਰ ਸਿੱਧੂ ਹੁਣਾਂ ਦੇ ਵੱਲੋਂ। ਔਰ ਉੱਥੇ ਹੀ ਦੱਸ ਦਈਏ ਤੁਹਾਨੂੰ ਵੱਡੀ ਖਬਰ ਲਗਾਤਾਰ ਅਪਡੇਟ ਕਰ ਰਹੇ ਹਾਂ, ਸਿਕੰਦਰ ਸਿੰਘ ਮਲੂਕਾ ਹੁਣਾਂ ਦੇ ਨੂੰਹ ਨੇ ਪਰਮਪਾਲ ਕੌਰ ਸਿੱਧੂ ਔਰ ਚੋਣ ਲੜਨ ਦੀ ਚਰਚਾ ਚੱਲ ਰਹੀ ਹੈ ਕਿ BJP ਦੇ ਵਿੱਚ ਸ਼ਾਮਲ ਹੋ ਸਕਦੇ ਆ ਪਰਮਪਾਲ ਕੌਰ ਸਿੱਧੂ। ਔਰ ਉੱਥੇ ਹੀ ਨਾਰਾਜ਼ਗੀ ਦੀਆਂ ਖਬਰਾਂ ਵੀ ਸੀ ਕਿ ਸਿਕੰਦਰ ਸਿੰਘ ਮਲੂਕਾ ਨਾਰਾਜ਼ ਨੇ ਅਕਾਲੀ ਦਲ ਦੇ ਨਾਲ, ਉਹਨਾਂ ਨੂੰ ਮਨਾਉਣ ਦੀਆਂ ਚਰਚਾਵਾਂ ਚੱਲ ਰਹੀਆਂ ਸੀ ਕਿ ਬਾਦਲ ਪਰਿਵਾਰ ਲੱਗਿਆ ਹੋਇਆ, ਅਕਾਲੀ ਲੀਡਰ ਲੱਗੇ ਹੋਏ ਆ ਉਹਨਾਂ ਨੂੰ ਮਨਾਉਣ ਦੇ ਲਈ। ਤਾਂ ਅਸੀਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰ ਰਹੇ ਸੀ ਸਿਕੰਦਰ ਸਿੰਘ ਮਲੂਕਾ ਹੁਣਾਂ ਦੇ ਨਾਲ, ਪਰ ਉਹਨਾਂ ਦਾ ਫੋਨ ਬੰਦ ਜਾ ਰਿਹਾ ਸੀ। ਫਿਰ ਉਸ ਤੋਂ ਬਾਅਦ ਉਹਨਾਂ ਨੇ ਅਗਲੇ ਦਿਨ ਫੋਨ ਵੀ ਨਹੀਂ ਚੁੱਕਿਆ ਇਸ ਤਰ੍ਹਾਂ, ਕਿਉਂਕਿ ਕੋਸ਼ਿਸ਼ ਸੀਗੀ ਕਿ ਉਹਨਾਂ ਦਾ ਪੱਖ ਵੀ ਲਿਆ ਜਾਵੇ ਇਸ ਪੂਰੇ ਮਸਲੇ ਦੇ ਉੱਪਰ। ਤਾਂ ਸਿਕੰਦਰ ਸਿੰਘ ਮਲੂਕਾ ਵੱਡੇ ਲੀਡਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਔਰ ਲੰਬੇ ਸਮੇਂ ਤੋਂ ਅਕਾਲੀ ਦਲ ਦੇ ਨਾਲ ਜੁੜੇ ਹੋਏ ਨੇ, ਸਾਬਕਾ ਮੰਤਰੀ ਵੀ ਰਹੇ ਨੇ ਔਰ ਉੱਥੇ ਹੀ ਕਿ ਪਰਮਪਾਲ ਕੌਰ ਸਿੱਧੂ ਜਿਹੜੇ ਉਹਨਾਂ ਦੇ ਨੂੰਹ ਨੇ, ਹੁਣ ਉਹਨਾਂ ਦੀ ਚਰਚਾ ਚੱਲ ਰਹੀ ਹੈ। ਤਾਂ ਅੱਗੇ ਮਲੂਕਾ ਕੀ ਕਰਨਗੇ, ਕੀ ਮਲੂਕਾ ਹੁਣਾਂ ਦੀ ਸਹਿਮਤੀ ਦੇ ਨਾਲ ਹੋਇਆ ਇਹ ਜੋ ਵੀ ਹੋ ਰਿਹਾ ਜਾਂ ਫਿਰ ਮਲੂਕਾ ਹੁਣਾਂ ਤੋਂ ਬਾਹਰ ਜਾ ਕੇ ਇਹ ਡਿਸੀਜਨ ਲਿਆ ਜਾ ਰਿਹਾ। ਔਰ ਉੱਥੇ ਹੀ ਦੱਸ ਦਈਏ ਕਿ ਬੀਡੀਓ ਤੋਂ ਪ੍ਰਮੋਟ ਹੋ ਕੇ ਪੀਸੀਐਸ ਤੇ ਫਿਰ IAS ਬਣੇ ਔਰ IAS ਵੀ ਜਦੋਂ ਬਾਦਲ ਸਰਕਾਰ ਸੀਗੀ ਉਹਨਾਂ ਦੀ ਛਤਰ ਛਾਇਆ ਹੇਠ ਹੀ IAS ਬਣੇ ਸੀਗੇ। ਤਾਂ ਇਸ ਸਮੇਂ ਜਦੋਂ ਅਕਾਲੀ ਦਲ ਦੇ ਉੱਪਰ ਵੀ ਔਖੀ ਘੜੀ ਹੈ, ਤਾਂ ਇਸ ਮੌਕੇ ਤੇ ਅਕਾਲੀ ਦਲ ਦਾ ਸਾਥ ਛੱਡਣਾ ਜਾਂ ਫਿਰ ਇਹੋ ਜਿਹਾ ਡਿਸੀਜਨ ਲੈਣਾ ਕਿੰਨਾ ਠੀਕ ਹੋਏਗਾ? ਹਾਲਾਂਕਿ ਅਜੇ ਤੱਕ ਕੋਈ ਇਸ ਤੇ ਡਿਸੀਜਨ ਹੋਇਆ ਨਹੀਂ, ਇਸ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਅੱਗੇ ਫੈਸਲਾ ਕੀ ਲੈਣਗੇ ਪਰਮਪਾਲ ਕੌਰ ਸਿੱਧੂ, ਪਰ ਸੋਰਸੇਜ ਇਹ ਖਬਰ ਦੇ ਰਿਹਾ ਕਿ ਆਪਣੇ ਇਲਾਕੇ ਦੇ ਵਿੱਚ ਬਠਿੰਡਾ ਤੋਂ ਇਹ ਚੋਣ ਲੜ ਸਕਦੇ ਆ ਔਰ ਉਧਰਲੇ ਪਾਸੇ ਇਹਨਾਂ ਨੇ ਆਪਣੇ ਕਰੀਬੀਆਂ ਨੂੰ, ਰਿਸ਼ਤੇਦਾਰਾਂ ਨੂੰ ਤਿਆਰ ਰਹਿਣ ਲਈ ਕਿਹਾ, ਤਿਆਰੀ ਰੱਖਣ ਦੇ ਲਈ ਉਹਨਾਂ ਨੇ ਕਿਹਾ ਕਿ ਭਾਈ ਤਿਆਰੀ ਰੱਖੋ, ਅਸਤੀਫਾ ਸਵੀਕਾਰ ਹੋ ਜੇ ਉਸ ਤੋਂ ਬਾਅਦ ਸਰਗਰਮ ਹੋਵਾਂਗੇ, ਚੋਣ ਲੜ ਸਕਦੇ ਨੇ। ਤਾਂ ਇਸ ਤਰ੍ਹਾਂ ਦੀ ਚਰਚਾ ਤਾਂ। ਮੁੱਖ